ਲੈ ਵੀ ਮਿੱਤਰੋ, ਅੱਜ ਨਾ ਤੁਹਾਡਾ ਵੱਡਾ ਫਾਇਦਾ ਕਰਨ ਲੱਗੇ ਆ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਤੁਸੀਂ ਕਿਸਾਨੀ ਨਾਲ ਜੁੜੇ ਹੋਏ ਹੋ, ਤੁਸੀਂ ਡੇਅਰੀ ਫਾਰਮਾਂ ਦੇ ਨਾਲ ਜੁੜੇ ਹੋਏ ਹੋ, ਹਨਾ, ਤੁਸੀਂ ਤੂੜੀ ਢੋਣੇ ਹੋ ਜਾਂ ਫਿਰ ਖੇਤੀਬਾੜੀ ਕਰਦੇ ਹੋ ਜਾਂ ਫਿਰ ਮੱਝਾਂ ਦੇ ਤੁਹਾਡੇ ਫਾਰਮ ਨੇ, ਹਰ ਇੱਕ ਵੈਰਾਈਟੀ ਅੱਜ ਤੁਹਾਡੇ ਵਾਸਤੇ ਕੰਮ ਦੀ ਲੈ ਕੇ ਆਏ ਆ। ਜੇ ਪਹਿਲੀ ਗੱਲ ਕਰ ਲਈਏ ਨਾ, ਆਪਾਂ ਅਚਾਰ ਦੀਆਂ ਟਰਾਲੀਆਂ ਭਰ ਲੈਂਦੇ ਆ, ਟਰਾਲੀ ਖੁੱਲ੍ਹ 'ਚ ਜਾਂਦੀ ਹੈ, ਉਸ ਨੂੰ ਕਵਰ ਕਰਨ ਵਾਸਤੇ ਧਰਮੇ ਆਹ ਦਿਖਾ ਦੇ ਕਰਾਂ। ਲੈ ਮਿੱਤਰੋ, ਆਹ ਬੈਲਟਾਂ, ਤੁਹਾਡਾ ਬੈੱਡ ਨਹੀਂ ਖੁੱਲੂਗਾ, ਤੁਹਾਡੀ ਟਰਾਲੀ ਨਹੀਂ ਖੁੱਲੂਗੀ, ਗੱਲ ਇੱਥੇ ਨਹੀਂ ਨਿਬੜਦੀ। ਆਹ ਸਾਰੀਆਂ ਬੈਲਟਾਂ ਪਈਆਂ ਨੇ। ਹੋਰ ਵੱਡੀ ਗੱਲ, ਮੀਂਹ ਕਣੀ ਦਾ ਮੌਸਮ ਹੈ, ਤੁਹਾਨੂੰ ਤਰਪਾਲਾਂ ਚਾਹੀਦੀਆਂ ਨੇ, ਆ ਜਿੰਨੀਆਂ ਮਰਜ਼ੀ ਲੈ ਜਾਓ, ਚੱਕੋ, ਆਹ ਚੱਕੋ ਜਿੰਨੀਆਂ ਮਰਜ਼ੀ, ਢੇਰ ਲੱਗੇ ਪਏ ਆ, ਗੱਲ ਇੱਥੇ ਵੀ ਨਹੀਂ ਨਿਬੜਦੀ। ਤੁਹਾਡੇ ਘਰ ਦੇ ਮੂਹਰੇ ਤੁਸੀਂ ਡਾਹੀ ਹੋਈ ਹੈ, ਤੁਸੀਂ ਛਾਂ ਕਰਨੀ ਹੈ, ਛਤਰੀ ਲਾਉਣੀ ਹੈ, ਧਰਮੇ ਆਹ ਪਈਆਂ ਨੇ, ਜਿੰਨੀਆਂ ਮਰਜ਼ੀ ਦਿਖਾ ਦੇ। ਹੋਰ ਵੀ ਤੁਹਾਨੂੰ ਦਿਖਾਉਣੇ, ਇਧਰਲੇ ਪਾਸੇ ਆ ਜਾ। ਲੈ ਮਿੱਤਰੋ, ਤੁਹਾਨੂੰ ਨਾ ਹੁਣ ਘਰੇ ਰੱਸੇ ਬੁਣਨ ਦੀ ਲੋੜ ਨਹੀਂ, ਜਿੰਨੇ ਮਰਜ਼ੀ ਰੱਸੇ ਲੈ ਜਾਓ। ਆਹ ਚੱਕੋ, ਆਹ ਚੱਕੋ ਬੱਦਰੀਆਂ, ਹਨਾ, ਆਹ ਚੱਕੋ ਨਮਾਰਾਂ ਤੇ ਆਹ ਬੈਲਟਾਂ ਪਈਆਂ ਨੇ, ਆਹ ਰੱਸੇ ਜਿੰਨੇ ਮਰਜ਼ੀ ਲੈ, ਹੈਂ। ਹੋਰ ਵੀ ਆ, ਤੁਹਾਨੂੰ ਵਾਟਰਪ੍ਰੂਫ ਤਰਪਾਲਾਂ ਚਾਹੀਦੀਆਂ ਨੇ, ਆਹ ਚੱਕੋ ਜਿੰਨੀਆਂ ਮਰਜ਼ੀ ਲਓ, ਢੇਰ ਲੱਗੇ ਪਏ ਨੇ ਜਿੰਨੇ ਮਰਜ਼ੀ। ਹੋਰ ਦੇਖੋ, ਤੁਹਾਨੂੰ ਪੱਲੀਆਂ ਚਾਹੀਦੀਆਂ ਨੇ, ਆਹ ਜਿੰਨੀਆਂ ਮਰਜ਼ੀ ਲੈ ਜਾਓ, ਬੁਣੀਆਂ ਬਣਾਈਆਂ ਸਾਰੀਆਂ ਪੱਲੀਆਂ ਆਹ ਪਈਆਂ ਨੇ, ਵਾਟਰਪ੍ਰੂਫ ਤਰਪਾਲਾਂ। ਹੋਰ ਵੀ ਆ ਅੱਗੇ, ਜਿਹੜਾ ਤੁਸੀਂ ਨਾ ਖੇਤ ਦੇ ਵਿੱਚ ਪਰਾਲੀ ਇਕੱਠੀ ਕਰਕੇ ਕੁੱਪ ਬੰਨ੍ਹਦੇ ਸੀ, ਉਹ ਬੰਨ੍ਹਣ ਦੀ ਲੋੜ ਨਹੀਂ। ਧਰਮੇ ਬਣੇ ਬਣਾਏ ਕੁੱਪ ਪਏ, ਇਹਨਾਂ ਦੇ ਵਿੱਚ ਤੂੜੀ ਭਰੋ ਤੇ ਜਿੱਥੇ ਮਰਜ਼ੀ ਰੱਖ ਦਿਓ, ਕੋਈ ਮੀਂਹ ਦਾ ਡਰ ਨਹੀਂ, ਕੋਈ ਧੁੱਪ ਦਾ ਡਰ ਨਹੀਂ। ਅਗਲੇ ਪਾਸੇ ਆ ਜਾ। ਤੁਹਾਨੂੰ ਟਰੈਕਟਰ ਤੁਹਾਡਾ ਮੀਂਹ ਕਣੀ ਦੇ ਵਿੱਚ ਗੁੜ ਜਾਂਦਾ ਸੀ, ਤੁਸੀਂ ਸੰਗਲ ਲੱਭ ਲੱਭ ਕੇ ਲਿਆਉਂਦੇ ਸੀ ਨਾ, ਕੁਛ ਲਿਆਉਣ ਦੀ ਲੋੜ ਨਹੀਂ, ਇਕੱਠਾ ਕਰੋ, ਟੂਲ 'ਚ ਰੱਖ ਦਿਓ, ਟੋਚਨ ਹੈ, ਚਾਹੇ ਟੋਚਨ ਪਾ ਪਾ ਦੇਖੀ ਚੱਲਿਓ, ਟੁੱਟਦਾ ਨਹੀਂ, ਗਾਰੰਟੀ ਫੁੱਲ ਹੈ। ਆਹ ਵੀ ਦਿਖਾ ਕਿੰਨੇ ਪਏ ਨੇ, ਤੇ ਆਹ ਦੇ ਇਦੋਂ ਹਲਕਾ ਲੈਣਾ, ਆਹ ਪਿਆ ਦੇਖੋ, ਜਾਣੀ ਕਿ ਹਰ ਇੱਕ ਤੁਹਾਨੂੰ ਪ੍ਰੋਡਕਟ ਮਿਲੂ। ਰੱਸਿਆਂ ਦੀ ਗੱਲ ਕਰਦੇ ਸੀ, ਆ ਲੈ ਜਾਓ, ਪੰਡਾ ਬੰਨ੍ਹ ਬੰਨ੍ਹ ਕੇ ਲੈ ਜਾਓ, ਚੱਕੋ, ਲਓ ਜੋ, ਦੇਖੋ ਜਿੰਨੇ ਮਰਜ਼ੀ ਯਾਰ, ਵੱਡੇ ਸਟਾਕ ਦੇ ਵਿੱਚ ਲੈ ਕੇ ਆਏ ਆ। ਹੋਰ ਵੀ ਆ, ਤੁਹਾਡੇ ਲਵੇ ਭੂੰਗ ਆ, ਉਹਨੂੰ ਸਿਉਣਾ, ਤੁਹਾਨੂੰ ਉਹ ਲੈਣ ਦੀ ਲੋੜ ਨਹੀਂ ਜਿਹੜੇ 2 ਰੁਪਏ ਦਾ ਦੁਕਾਨ ਤੋਂ ਗੁੱਟਾ ਜਿਹਾ ਮਿਲਦਾ ਹੁੰਦਾ। ਚੱਕੋ, ਇਹਨੂੰ ਵੀ ਧੁੱਪ ਨਹੀਂ ਕੁਛ ਕਰਦੀ, ਪਾਣੀ ਨਹੀਂ ਇਹਨੂੰ ਗਾਲਦਾ। ਤੁਸੀਂ ਟੂਰ ਤੇ ਜਾਣਾ ਹੈ, ਹਨਾ, ਤੁਸੀਂ ਮਧੂ ਮੱਖੀਆਂ ਨਹਿਰ ਦੇ ਕਿਨਾਰੇ ਤੁਹਾਡੀਆਂ ਰੱਖੀਆਂ ਹੋਈਆਂ ਨੇ, 20 ਦਿਨਾਂ ਬਾਹਰੇ ਗਏ ਹੋਏ ਹੋ ਰਾਜਸਥਾਨ 'ਚ, ਤੁਹਾਨੂੰ ਮੈਂ ਤੰਬੂ ਦਿਖਾਉਣਾ। ਵਾਟਰਪ੍ਰੂਫ ਤੰਬੂ ਆ, ਪਾਣੀ ਦਾ ਤੁਪਕਾ ਵਿੱਚ ਦੀ ਨਹੀਂ ਨਿਕਲਦਾ। 17 18 ਬੰਦੇ ਟੌਰ ਨਾਲ ਇਹਦੇ ਵਿੱਚ ਪੈ ਜਾਂਦੇ ਆ, ਜਿੰਨੇ ਮਰਜ਼ੀ ਲੈ ਜਾਓ, ਹਰੇਕ ਵੈਰਾਈਟੀ ਦੇ ਵਿੱਚ ਇਹ ਮਿਲਣਗੇ। ਉਹ ਤੋਂ ਬਾਅਦ ਤੁਹਾਡੇ ਕੋਲੇ ਕੰਬਾਈਨ ਆ, ਟਰੈਕਟਰ ਆ, ਤੁਸੀਂ ਢੱਕਣਾ ਤਾਂ ਕਵਰ ਵੀ ਪਏ ਆ, ਹੈਂ। ਤੇ ਦੇਖੋ ਸਾਈਜ਼ ਦੇ ਵਿੱਚ ਜਿਹੜਾ ਮਰਜ਼ੀ ਆ, ਦੇਖੋ ਲਓ, ਹਨਾ, ਇਕੱਲੇ ਬੰਦੇ ਤੋਂ ਚੱਕੇ ਨਹੀਂ ਜਾਂਦੇ। ਹੋਰ ਵੱਡੀ ਗੱਲ ਦੱਸਦਾ, ਹੋਰ ਵੀ ਉਦੋਂ ਵੱਡੀਆਂ ਤਰਪਾਲਾਂ ਦੀ ਲੋੜ ਆ, ਕਾਗਜ਼ਾਂ ਦੀ ਲੋੜ ਆ, ਆਹ ਪਏ ਨੇ। ਤੁਸੀਂ ਮੱਕੀ ਦਾ ਅਚਾਰ ਪਾਉਣਾ, ਉਹਨੂੰ ਢੱਕਣਾ, ਆ ਚੱਕ, ਜਿੰਨਾ ਮਰਜ਼ੀ ਲੈ ਜਾਓ, ਲੈ ਦੇਖ ਧਰਮੇ, ਬਹੁਤ ਵਾਜਬ ਰੇਟਾਂ ਦੇ ਵਿੱਚ। ਹੋਰ ਤੁਹਾਨੂੰ ਦੱਸਦਾ, ਤੁਸੀਂ ਟਰੱਕ ਢੱਕਣੇ ਨੇ, ਟਰਾਲੀਆਂ ਢੱਕਣੀਆਂ ਨੇ, ਹਰ ਇੱਕ ਸਾਈਜ਼ ਦੇ ਵਿੱਚ, ਹਰ ਇੱਕ ਵੈਰਾਈਟੀ ਵਧੀਆ ਤੋਂ ਵਧੀਆ ਆ ਸਾਰੀ ਚਿਣੀ ਪਈ ਆ। ਧਰਮੇ ਹੋਰ ਵੀ ਦਿਖਾ ਦਈਏ। ਹਰੇਕ ਨੂੰ ਹੁੰਦਾ ਵੀ ਗਰਮੀ ਆ ਗਈ, ਅਸੀਂ ਛਾਂ ਵਾਸਤੇ ਹਰੀ ਜਿਹੀ ਜਾਲੀ ਚਾਹੀਦੀ ਆ, ਜਿੰਨੀ ਮਰਜ਼ੀ ਲੈ ਜਾਓ, ਆ ਚੱਕੋ, ਹੈਂ, ਬਿਲਕੁਲ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਮਿਲਣਗੀਆਂ। ਆ ਵੀ ਬਾਅਦ ਚ ਦਿਖਾਉਣੇ ਆ, ਹੁਣ ਇੱਧਰ ਆ ਜਾ।
ਆਹ ਜਿੱਡੇ ਮਰਜ਼ੀ ਕਾਗਜ਼ ਲੈ ਜਾਓ। ਤੁਸੀਂ ਕਹਿੰਦੇ ਨੇ ਨਾ ਵੀ ਅਸੀਂ ਕਣਕ ਲਿਆ ਕੇ 2 ਦਿਨ ਸੁਕਾਉਣੀ ਆ, ਉੱਪਰੋਂ ਬੱਦਲਬਾਈ ਹੋ ਜਾਂਦੀ ਆ, ਦਿਲ ਧੱਕ ਧੱਕ ਕਰਦਾ ਹੁੰਦਾ, ਜਮਾਂ ਟੈਨਸ਼ਨ ਨਾ ਲਿਓ। ਆਹ ਪਾਓ ਕਾਗਜ਼, ਜਿੱਡਾ ਮਰਜ਼ੀ ਸਾਈਜ਼ ਲੈ ਜਾਓ, ਚਾਹੇ 20 ਕਿੱਲਿਆਂ ਦੀ ਕਣਕ ਕਰਕੇ ਨਾ ਮੰਡੀ ਦੇ ਵਿੱਚ ਢੇਰੀ ਉੱਪਰ ਪਾ ਦਿਓ ਬਈ, ਪਾਣੀ ਦਾ ਤੁਪਕਾ ਨਹੀਂ ਵਿੱਚ ਦੀ ਨਿਕਲਦਾ। ਆ ਸਾਰੇ ਪਏ ਨੇ। ਉਹ ਤੋਂ ਬਾਅਦ ਆ ਦੇਖੋ, ਤੁਸੀਂ ਕਣਕ ਦੀ ਟਰਾਲੀ ਭਰੀ ਹੋਈ ਆ, ਉੱਪਰੋਂ ਢੱਕਣੀ ਆ, ਚਾਹੇ ਤੁਸੀਂ ਤੂੜੀ ਦਾ ਕੰਮ ਕਰਦੇ ਹੋ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਵਾਟਰਪਰੂਫ ਹੈ। ਇੱਥੇ ਨਹੀਂ ਗੱਲ ਨਿਬੜਦੀ। ਆ ਦਿਖਾ ਦੇ ਧਰਮੇ, ਲੈ ਬਹੁਤ ਕੁਛ ਪਿਆ ਦੇਖ। ਉਹ ਰਿਆ ਹੋਰ ਵੀ ਦਿਖਾਵਾਂ। ਤੁਸੀਂ ਕਿਸੇ ਸਾਈਜ਼ ਦੇ ਵਿੱਚ ਤਰਪਾਲ ਸਮਾਉਣੀ ਆ, ਆ ਕੱਪੜੇ ਲੈ ਜਾਓ ਜਿੰਨੇ ਮਰਜ਼ੀ, ਹਰ ਇੱਕ ਪ੍ਰਕਾਰ ਦਾ ਕੱਪੜਾ ਪਿਆ ਤਰਪਾਲਾਂ ਦਾ ਨਾ। ਹੋਰ ਤੋਂ ਉਹ ਦਿਖਾਵਾਂ ਕੀ ਆ। ਕਈ ਵਾਰ ਆਪਣੇ ਲਵੇ ਇਹ ਹੁੰਦਾ, ਹੁਣ ਰੇਹ ਵਾਲੀਆਂ ਬੋਰੀਆਂ ਤਾਂ ਲੱਗ ਗਈਆਂ ਮਾੜੀਆਂ ਆਉਣ ਹਨਾ। ਦੇਖ ਧਰਮੇ, ਆਹ ਸਾਈਜ਼ ਆਹ ਦੇ 12 ਫੁੱਟੀ ਟਰਾਲੀ ਆ, 11 ਫੁੱਟੀ ਆ, 14 ਫੁੱਟੀ ਆ, 13 ਫੁੱਟੀ ਆ, ਬਣੇ ਬਣਾਏ ਬੈੱਡ ਨੇ, ਸਿਰਫ ਤੁਸੀਂ ਲਿਜਾ ਕੇ ਤਣੀਆਂ ਕੱਸਣੀਆਂ ਨੇ ਹਨਾ। ਇਹ ਵੀ ਤੁਹਾਡਾ ਕੰਮ ਇੱਥੇ ਨਿਬੜ ਜੂ। ਉਹ ਤੋਂ ਬਾਅਦ ਯਾਰ ਬਾਹਲਾ ਕੁਛ ਪਿਆ, ਦੇਖੋ ਧਰਮੇ, ਆਹ ਸਾਰਾ ਦਿਖਾ ਦੇ। ਤੁਸੀਂ ਮੰਜੇ ਬੁਣਨੇ ਆ, ਆਹ ਨਮਾਰ ਪਈ ਆ ਲੈ, ਯਾਨੀ ਕਿ ਹਰ ਇੱਕ ਯਾਰ ਇਹ ਚੀਜ਼ ਇੱਥੋਂ ਨਾ ਮਿਲੂਗਾ ਹੀ ਮਿਲੂ ਤੁਹਾਨੂੰ। ਆ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਪਿਆ, ਸ਼ਹਿਰ ਬਰਨਾਲੇ ਦੇ ਵਿੱਚ ਆ, ਕੋਈ ਅੰਬਾਲੇ ਨਹੀਂ ਫਿਰਦੇ, ਕੋਈ ਪਾਣੀਪਤ ਕਰਨਾਲ ਨਹੀਂ ਫਿਰਦੇ। ਆਹ ਦਿਖਾ ਦੇ ਤਰਪਾਲਾਂ, ਮੱਛਰ ਆ ਰਿਹਾ ਨਾ ਹੁਣ ਤੁਹਾਨੂੰ ਐ ਵੀ ਅਸੀਂ ਬੈੜੀਆਂ ਨੂੰ, ਅਸੀਂ ਮੱਝਾਂ ਨੂੰ ਮੱਛਰ ਤੋਂ ਬਚਾਉਣਾ, ਤਾਂ ਆਹ ਪਈ ਆ ਲੈ ਜਾਲੀ, ਜਿੰਨੇ ਮਰਜ਼ੀ ਸਾਈਜ਼ ਲੈ ਜਾ ਧਰਮੇ। ਆਹ ਵੀ ਦਿਖਾ ਦੇ, ਆਹ ਰੰਗ ਵੀ ਤੁਹਾਡੀ ਮਰਜ਼ੀ ਦਾ ਹੋਊਗਾ, ਜਿੰਨੇ ਮਰਜ਼ੀ ਰੰਗ ਲੈ ਜਾਓ ਹੈਂ। ਤੇ ਹੋਰ ਵੀ ਹੈ, ਤੁਸੀਂ ਥੋੜਾ ਜਿਹਾ ਘੱਟ ਦੇ ਵਿੱਚ ਸਾਰਨਾ ਚਾਹੁੰਦੇ ਹੋ ਤਾਂ ਆਹ ਕਾਗਜ਼ ਲੈ ਜਾਓ, ਪਾਣੀ ਇਹ ਵੀ ਨਹੀਂ ਕਣਕ ਨੂੰ ਲੱਗਣ ਦਿੰਦਾ। ਲੈ ਚਾਹੇ ਖੇਤ ਦੇ ਵਿੱਚ ਢੇਰ ਲੱਗੇ ਹੋਏ ਕਣਕ ਦੇ ਉੱਪਰ ਲਿਜਾ ਕੇ ਪਾ ਦਿਓ। ਤੇ ਜਾਣੀ ਕਿ ਨਾ ਹਰ ਇੱਕ ਪ੍ਰੋਡਕਟ ਮਿਲੂ। ਤੁਸੀਂ ਕੰਬਾਈਨਾਂ ਦੇ ਤੁਹਾਨੂੰ ਕਵਰ ਚਾਹੀਦੇ ਆ, ਤੁਹਾਨੂੰ ਟਰੱਕਾਂ ਦੇ ਕਵਰ ਚਾਹੀਦੇ ਆ, ਤੁਹਾਨੂੰ ਟਰੈਕਟਰਾਂ ਦੇ ਕਵਰ ਚਾਹੀਦੇ ਆ, ਆਹ ਸਾਰਾ ਕੁਝ ਤੁਹਾਡੇ ਸਾਹਮਣੇ ਪਿਆ। ਮੱਕੀ ਦਾ ਅਚਾਰ ਢੱਕਣਾ, ਉਹਦੇ ਵਾਸਤੇ ਵੀ ਕਾਗਜ਼ ਇੱਥੋਂ ਮਿਲਣਗੇ। ਪੂਰਾ ਜਾਣੀ ਕਿ ਹਰ ਇੱਕ ਕੰਮ ਤਸੱਲੀ ਵਾਲਾ ਹੋਊ। ਧਰਮੇ, ਆਹ ਦਿਖਾ ਦੇ ਲੈ, ਆਹ ਪਈ ਆ ਟਰੱਕ ਵਾਲੀ ਤਰਪਾਲ, ਭੂੰਗ। ਮਿੱਤਰੋ, ਸ਼ਹਿਰ ਬਰਨਾਲੇ ਦੇ ਵਿੱਚ ਆਉਣਾ, ਆਉਣਾ ਕਿੱਥੇ ਹੈ? ਛੋਟੀ ਟਰੈਕਟਰ ਮੰਡੀ ਦੇ ਸਾਹਮਣੇ ਸੂਏ ਦੇ ਬਿਲਕੁਲ ਕਿਨਾਰੇ ਤੇ, ਜਦੋਂ ਆਪਾਂ ਤਰਕਸ਼ੀਲ ਚੌਂਕ ਤੋਂ ਬਾਜਾਖਾਨਾ ਚੌਂਕ ਨੂੰ ਜਾਂਦੇ ਆ, ਪੰਜਾਬ ਢੂਲਾ ਸਟੋਰ ਹੈ, ਉੱਥੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੇ ਧਰਮੇ, ਆਹ ਦੁਬਾਰੇ ਫੇਰ ਦਿਖਾ ਦੇ, ਆਹ ਪਈਆਂ ਨੇ ਬੈਲਟਾਂ ਬੁਲਟਾਂ ਜਿੰਨੀਆਂ ਮਰਜ਼ੀ ਹਨਾ। ਹਰ ਇੱਕ ਤੁਹਾਨੂੰ ਨਾ ਸਮਾਨ, ਹਰ ਇੱਕ ਪ੍ਰੋਡਕਟ ਇੱਥੋਂ ਮਿਲੂ, ਵਾਜਬ ਰੇਟਾਂ ਦੇ ਵਿੱਚ ਮਿਲੂਗਾ। ਤੇ ਆਹ ਦੁਬਾਰੇ ਦਿਖਾ ਦੇ, ਆਹ ਗੱਡੀਆਂ ਗੁੱਡੀਆਂ ਵਾਲੇ ਕਵਰ ਲੈ, ਤੁਸੀਂ ਕਾਰਾਂ ਢੱਕਣੀਆਂ ਹੁੰਦੀਆਂ ਨੇ, ਆਹ ਦਿਨਾਂ ਦੇ ਵਿੱਚ ਧੂੜ ਕਣ ਬਹੁਤ ਪੈਂਦਾ, ਆਹ ਲੈ ਜਾਓ, ਬਿਲਕੁਲ ਸਸਤੇ ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਪਏ ਨੇ। ਤੁਹਾਨੂੰ ਰੱਸਿਆਂ ਦੀ ਲੋੜ ਹੈ, ਤਰਪਾਲਾਂ ਦੀ ਲੋੜ ਹੈ, ਕਾਗਜ਼ ਵਾਲੇ ਮੱਕੀ ਵਾਲੇ ਅਚਾਰ ਢੱਕਣ ਵਾਲੇ ਕਾਗਜ਼ਾਂ ਦੀ ਲੋੜ ਹੈ, ਟੋਚਨਾਂ ਦੀ ਲੋੜ ਹੈ, ਚੁੱਪ ਕਰਕੇ ਵਧੀਆ ਵਾਟਰਪਰੂਫ ਤਰਪਾਲਾਂ ਦੀ ਲੋੜ ਹੈ, ਪੰਜਾਬ ਢੂਲਾ ਸਟੋਰ ਤੇ ਆ ਜਿਓ। ਨੰਬਰ ਸਕਰੀਨ ਤੇ ਚੱਲਦਾ, ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਬੂ ਜੀ ਨੂੰ ਫੋਨ ਲਾ ਲਓ, ਕਰੋ ਸੰਪਰਕ।